ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੀ ਬਹੁਤ ਵੱਡੇ ਪੱਧਰ ਤੇ ਮਦਦ ਹੋ ਰਹੀ ਹੈ ਤੇ ਹੋਣੀ ਵੀ ਚਾਹੀਦੀ ਆ। ਸਾਡੇ ਆਪਣੇ ਭੈਣ ਭਰਾ ਔਖੀ ਸਥਿਤੀ ਦੇ ਵਿੱਚ ਆ, ਅਸੀਂ ਨਾ ਖੜਾਂਗੇ, ਅਸੀਂ ਬਾਂਹ ਨਾ ਫੜਾਂਗੇ ਤਾਂ ਹੋਰ ਕੌਣ ਫੜੂਗਾ? ਕੋਈ ਹੋਰ ਮਦਦ ਨਾ ਕਰੇ ਜਾਂ ਕਰੇ ਉਹਦੀ ਇੱਛਾ, ਪਰ ਪੰਜਾਬੀ ਪੰਜਾਬੀ ਦੀ ਮਦਦ ਕਰਦੇ ਰਹਿਣ, ਇਹ ਸਾਡੇ ਦਿਲ ਦੀ ਇੱਛਾ ਹੈਗੀ ਆ, ਇਹ ਸਾਡੇ ਅੰਦਰੋਂ ਆਵਾਜ਼ ਉੱਠਦੀ ਆ। ਤੇ ਮੈਂ ਲੰਘੇ ਕੱਲ ਸੁਲਤਾਨਪੁਰ ਲੋਧੀ ਦੇ ਪਿੰਡ ਬਾਊਪੁਰ ਜਦੀਦ ਦੇ ਵਿੱਚ ਜਾ ਕੇ ਦੇਖਿਆ, ਬਹੁਤ ਮਦਦ ਕਰ ਰਹੇ ਆ। ਕਿਸ਼ਤੀਆਂ ਦੇ ਰਾਹੀਂ, ਬੋਟ ਦੇ ਰਾਹੀਂ ਖਾਣਾ ਪਹੁੰਚਾਉਣਾ ਪੈਂਦਾ। ਮਤਲਬ ਇਹ ਜੀ ਕਿ ਸੜਕ ਜਿਹੜੀ ਉੱਚੀ ਆ, ਪੁਲ ਜਿਹੜਾ ਉੱਚਾ, ਉੱਥੇ ਲੋਕ ਖੜੇ ਆ, ਉੱਥੇ ਕਤਾਰਾਂ ਦੇ ਵਿੱਚ ਟਰੈਕਟਰ ਖੜੇ ਆ, ਉੱਥੇ ਰਾਸ਼ਨ ਦੇ ਬਹੁਤ ਵੱਡੇ ਵੱਡੇ ਢੇਰ ਲੱਗੇ ਆ, ਪਹਾੜ ਬਣੇ ਵੇ ਆ, ਤੇ ਲੋਕ ਉੱਥੇ ਕਿਸ਼ਤੀਆਂ ਦੇ ਵਿੱਚ ਬੈਠ ਕੇ, ਬੋਟ ਦੇ ਵਿੱਚ ਬੈਠ ਕੇ 4 ਕਿਲੋਮੀਟਰ, 2 ਕਿਲੋਮੀਟਰ, 10 ਕਿਲੋਮੀਟਰ ਦੂਰ ਤੱਕ ਜਾਂ ਜਿਹੜੇ ਖੇਤਾਂ ਦੇ ਵਿੱਚ ਲੋਕ ਰਹਿੰਦੇ ਸੀ, ਪਰਿਵਾਰ ਰਹਿੰਦੇ ਸੀ, ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਆ, ਹਰ ਰੋਜ਼ ਪ੍ਰਸ਼ਾਦਾ ਪਾਣੀ ਪਹੁੰਚਾ ਰਹੇ ਆ। ਧੰਨਵਾਦ। ਫਿਰ ਅਸੀਂ ਜਾ ਕੇ ਦੇਖਿਆ ਜੀ ਇੱਧਰ ਅਜਨਾਲਾ ਦੇ ਵੱਲ, ਅਸੀਂ ਉੱਥੇ ਗਏ ਸੀ ਰਮਦਾਸ ਦੇ ਵੱਲ, ਤੇ ਉੱਥੇ ਵੀ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਪਾਣੀ ਭਰਿਆ ਪਿਆ, ਲਗਾਤਾਰ ਪਾਣੀ ਵਧਿਆ ਵੀ ਆ। ਉੱਥੇ ਵੀ ਬਿਲਕੁਲ ਟਰਾਲੀਆਂ ਉਵੇਂ ਖੜੀਆਂ ਸੀ ਜਿਵੇਂ ਕਿ ਕਿਸਾਨ ਅੰਦੋਲਨ ਦੇ ਮੌਕੇ ਅਸੀਂ ਸਿੰਘੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਗਾਜ਼ੀਪੁਰ ਬਾਰਡਰ ਦੇ ਉੱਤੇ ਵੇਖਦੇ ਰਹੇ ਹਾਂ। ਤੁਹਾਡੀ ਦਰਿਆ ਦਿਲੀ, ਤੁਹਾਡੀ ਸੇਵਾ ਭਾਵਨਾ ਨੂੰ ਸੱਚੀ ਮੁੱਚੀ ਸਲਾਮ ਕਰਦੇ। ਪਰ ਕਿਉਂਕਿ ਪੰਜਾਬੀ ਲਹਿਰ ਬਣਾ ਕੇ ਆਪੇ ਹੀ ਉਹਦਾ ਭੱਠਾ ਬਹਾ ਲੈਂਦੇ ਹੁੰਦੇ ਆ ਤੇ ਇੱਕ ਦੂਜੇ ਦੇ ਵਿੱਚ ਨੁਕਸ ਕੱਢ ਕੱਢ ਕੇ ਤੇ ਲਹਿਰ ਦੀ ਆਪੇ ਹੀ ਫੂਕ ਕੱਢ ਲੈਂਦੇ ਆ। ਇਸ ਗੱਲ ਕਰਕੇ ਅੱਜ ਮੇਰੇ ਮਨ ਦੇ ਵਿੱਚ ਚਿੰਤਾ, ਕਿਉਂਕਿ ਲੰਘੇ ਕੱਲ ਇੱਕ ਵੀਡੀਓ ਦੇਖੀ ਆ ਜਿਹੜੀ ਕਿ ਫਾਜ਼ਿਲਕਾ ਦੇ ਇੱਕ ਪਿੰਡ ਦੇ ਨਾਲ ਸੰਬੰਧਿਤ ਆ, ਜਿੱਥੇ ਪਾਣੀ ਆਇਆ, ਜਿੱਥੇ ਸਮਾਜ ਸੇਵੀ ਤੇ ਵੱਖ-ਵੱਖ ਪਿੰਡਾਂ ਦੇ ਲੋਕ ਰਾਸ਼ਨ ਪਾਣੀ ਲੈ ਕੇ ਆਏ ਆ, ਰਸਦ ਲੈ ਕੇ ਆਏ ਆ, ਪ੍ਰਸ਼ਾਦੇ ਪਕਾ ਕੇ ਲੈ ਕੇ, ਸਬਜ਼ੀਆਂ ਲੈ ਕੇ ਆਏ ਆ। ਪਰ ਉਹਨਾਂ ਨੇ ਦੋਸ਼ ਇਹ ਲਾਏ ਮੀਡੀਆ ਦੇ ਵੱਖ-ਵੱਖ ਮਾਈਕ ਦੇ ਮੂਹਰੇ, ਮੀਡੀਆ ਦੇ ਵੱਖ-ਵੱਖ ਅੰਗਾਂ ਦੇ ਮੂਹਰੇ ਕਿ ਗੁਲਾਬ ਸਿੱਧੂ ਪੰਜਾਬੀ ਗਾਇਕ ਤੇ ਉਹਦੇ ਸਾਥੀ ਗਨਮੈਨ, ਉਹਦੇ ਦੋਸਤ ਚਾਰ ਬੋਟ ਦੇ ਵਿੱਚ ਬੈਠ ਕੇ ਇੱਥੋਂ ਚਲੇ ਗਏ ਆ। ਸਮਾਜ ਸੇਵੀ ਜਥੇਬੰਦੀਆਂ ਬੋਟ ਦੀ ਵਰਤੋਂ ਸਿਰਫ ਤੇ ਸਿਰਫ ਇਹਨਾਂ ਮੋਤਬਰ ਲੋਕਾਂ ਨੂੰ ਕਰਨ ਦਿੰਦੀਆਂ। ਅਸੀਂ ਤੜਕੇ ਤੋਂ ਇੱਥੇ ਖੜੇ ਰਾਸ਼ਨ ਪਾਣੀ ਲੈ ਕੇ, ਸਾਡੀ ਕਿਸੇ ਨੇ ਸਾਰ ਨਹੀਂ ਲਈ, ਸਾਡਾ ਪ੍ਰਸ਼ਾਦਾ ਪਾਣੀ ਖਰਾਬ ਹੋ ਜਾਣਾ। ਉਹ ਆਏ ਤੇ ਮਟਰ ਗਸ਼ਤੀ ਕਰਨ ਵਾਸਤੇ ਨਿਕਲ ਗਏ। ਗੁਲਾਬ ਸਿੱਧੂ ਆਇਆ, ਉਹ ਆਪਦੇ ਦੋਸਤਾਂ ਮਿੱਤਰਾਂ ਨੂੰ ਬਿਠਾ ਕੇ ਲੈ ਗਿਆ ਵੀ ਜਿਵੇਂ ਪਿਕਨਿਕ ਤੇ ਆਏ ਹੁੰਦੇ ਆ। ਇਹਨਾਂ ਵੀਰਾਂ ਨੇ ਦੋਸ਼ ਇਹ ਲਾਏ ਆ ਕਿ ਭਾਈ ਇਸ ਵੇਲੇ ਸਾਡੀ ਬਾਤ ਨਹੀਂ ਪੁੱਛੀ ਜਾ ਰਹੀ, ਤੇ ਇੱਕ ਬਜ਼ੁਰਗ ਤਾਂ ਉਹਨਾਂ ਦੇ ਵਿੱਚੋਂ ਭਾਵੁਕ ਹੋ ਕੇ ਅੱਖਾਂ ਦੇ ਵਿੱਚੋਂ ਅਥਰੂ ਵੀ ਕੇਰਦਾ। ਤੁਹਾਡੇ ਜਜ਼ਬਾਤ ਦੀ ਕਦਰ ਕਰਦੇ ਆ, ਤੁਸੀਂ ਹੌਸਲਾ ਨਾ ਹਾਰੋ, ਤੇ ਕਦੇ ਕਦਾਈ ਜੇਕਰ ਇਹੋ ਜਿਹੀ ਗੱਲ ਵਾਪਰ ਜਾਂਦੀ ਆ ਤਾਂ ਤੁਸੀਂ ਇਸ ਗੱਲ ਨੂੰ ਇੰਨਾ ਦਿਲ ਤੇ ਵੀ ਨਾ ਲਾਓ। ਇਹ ਮੇਰੀ ਨਿੱਜੀ ਤੌਰ ਤੇ ਬੇਨਤੀ ਆ, ਹਾਲਾਂਕਿ ਮੈਂ ਗੁਲਾਬ ਸਿੱਧੂ ਦੀ ਕੋਈ ਤਰਫਦਾਰੀ ਕਰਨ ਵਾਲਾ ਨਹੀਂ, ਮੈਂ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਪੱਖ ਦੇ ਵਿੱਚ ਖੜਨ ਵਾਲਾ ਨਹੀਂ। ਗੁਲਾਬ ਸਿੱਧੂ ਆਇਆ, ਇਹ ਗੱਲ ਤੁਹਾਡੀ ਸਹੀ ਹੋ ਸਕਦੀ ਹੈ ਕਿ ਭਾਈ ਉਹਨੂੰ ਚਾਰੇ ਕਿਸ਼ਤੀਆਂ ਮਿਲ ਗਈਆਂ, ਉਹ ਚਾਰੇ ਕਿਸ਼ਤੀਆਂ ਦੇ ਵਿੱਚ ਗਿਆ ਤੇ ਆਪਦੇ ਗਨਮੈਨਾਂ ਦੇ ਨਾਲ ਗਿਆ।
ਇਹ ਵੀ ਗੱਲ ਸੱਚੀ ਆ ਕਿ ਭਾਈ ਤੁਹਾਡੇ ਵੱਲੋਂ ਲਿਆਂਦਾ ਗਿਆ ਲੰਗਰ, ਜਿਹਦੇ ਲਈ ਤੁਸੀਂ ਬੜੀ ਮਿਹਨਤ ਕੀਤੀ, ਤੁਹਾਡੀ ਸੇਵਾ ਭਾਵਨਾ, ਇਹ ਖਰਾਬ ਨਾ ਹੋਵੇ। ਪਰ ਮੇਰੀ ਬੇਨਤੀ ਆ ਕਿ ਆਪਾਂ ਨੂੰ ਹਰ ਗੱਲ, ਮੇਰੀ ਨਿੱਜੀ ਤੌਰ ਤੇ ਬੇਨਤੀ, ਹਾਲਾਂਕਿ ਮੈਂ ਵੀ ਮੀਡੀਆ ਵਾਲਾ ਬੰਦਾ, ਹਰ ਗੱਲ ਮੀਡੀਆ ਦੇ ਮੂਹਰੇ ਜਾ ਕੇ ਇੱਕ ਦੂਜੇ ਦੇ ਖਿਲਾਫ ਪੰਜਾਬੀ ਨੂੰ ਪੰਜਾਬੀ ਤੇ ਨਹੀਂ ਬੋਲਣਾ ਚਾਹੀਦਾ। ਇਹਦੇ ਨਾਲ ਲਹਿਰ ਬਣਦੀ ਬਣਦੀ ਟੁੱਟ ਜਾਂਦੀ ਆ ਤੇ ਜੇਕਰ ਇੱਕ ਵਾਰੀ ਟੁੱਟ ਜੇ ਤਾਂ ਫਿਰ ਉਹ ਜੁੜਦੀ ਨਹੀਂ। ਅਸੀਂ ਬੀਤੇ ਵੇਲੇ ਦੇ ਵਿੱਚ ਕਿਸਾਨ ਅੰਦੋਲਨ ਦੇ ਵਿੱਚ ਵੀ ਇਹ ਗੱਲ ਵੇਖੀ ਆ। ਅੱਜ ਸਾਡੀ ਗੱਲ ਦੁਨੀਆ ਭਰ ਦੇ ਵਿੱਚ ਜਾ ਰਹੀ ਹੈ ਕਿ ਵੱਧ ਤੋਂ ਵੱਧ ਇਹਨਾਂ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ। ਅੱਜ ਕਲਾਕਾਰ ਭਾਈਚਾਰਾ ਕਰੋੜਾਂ ਅਰਬਾਂ ਰੁਪਈਆ ਇਹਨਾਂ ਹੜ੍ਹ ਪੀੜਤਾਂ ਦੇ ਲਈ ਦੇਣ ਦਾ ਐਲਾਨ ਕਰ ਚੁੱਕਿਆ। ਘਰ ਗੋਦ ਲੈ ਲੈਣੇ ਆ, ਪਿੰਡ ਗੋਦ ਲੈ ਲੈਣੇ ਆ, ਕਰੋੜਾਂ ਲੱਖਾਂ ਰੁਪਈਆ ਵੱਖ-ਵੱਖ ਕਲਾਕਾਰਾਂ ਨੇ ਦੇਣ ਦਾ ਐਲਾਨ ਕੀਤਾ। ਗੁਲਾਬ ਸਿੱਧੂ ਦੀ ਜੇਕਰ ਆਪਾਂ ਇਸ ਤਰੀਕੇ ਦੇ ਨਾਲ, ਮੇਰੇ ਨਿੱਜੀ ਤੌਰ ਤੇ ਵਿਚਾਰ ਆ, ਤੁਸੀਂ ਸਹਿਮਤ ਹੋ ਤਾਂ ਨਾ ਵੀ ਹੋਵੋ, ਪਰ ਜੇ ਆਪਾਂ ਗੁਲਾਬ ਸਿੱਧੂ ਜਾਂ ਕਿਸੇ ਵੀ ਹੋਰ ਵਿਅਕਤੀ ਵਿਸ਼ੇਸ਼ ਦੇ ਖਿਲਾਫ, ਪੰਜਾਬੀ ਦੇ ਖਿਲਾਫ ਇਵੇਂ ਬੋਲਾਂਗੇ ਤੇ ਬਾਈ ਫਿਰ ਇੱਕ ਦੂਜੇ ਦੀ ਜੇਕਰ ਆਪਾਂ ਮਿੱਟੀ ਪੱਟਾਂਗੇ ਤਾਂ ਫਿਰ ਇਹ ਲਹਿਰ, ਇਹ ਉਤਸ਼ਾਹ, ਇਹ ਜਨੂਨ, ਇਹ ਜਜ਼ਬਾ ਮੱਠਾ ਪੈ ਸਕਦਾ। ਉੱਥੇ ਚਾਰ ਕਿਸ਼ਤੀਆਂ, ਆਪਾਂ ਇਹ ਗੱਲ ਕਹਿੰਦੇ ਆ ਕਿ ਭਾਈ ਸਮਾਜ ਸੇਵੀ ਜਥੇਬੰਦੀਆਂ ਦੀਆਂ ਜਿਹੜੀਆਂ ਗੁਲਾਬ ਸਿੱਧੂ ਤੇ ਉਹਦੇ ਸਾਥੀ ਲੈ ਗਏ, ਇਹਦਾ ਮਤਲਬ ਇਹ ਆ ਕਿ ਉੱਥੇ ਕਿਸ਼ਤੀਆਂ ਦੀ ਘਾਟ ਆ ਤੇ ਪ੍ਰਸ਼ਾਸਨ ਨੂੰ ਉੱਥੇ ਕਿਸ਼ਤੀਆਂ ਵੀ ਵਧਾਉਣੀਆਂ ਚਾਹੀਦੀਆਂ। ਇਹਦਾ ਇੱਕ ਪੱਖ ਇਹ ਵੀ ਆ। ਪ੍ਰਸ਼ਾਸਨ ਨੂੰ ਬੇਨਤੀ ਹੈ ਜੀ ਕਿ ਵੱਖ-ਵੱਖ ਥਾਵਾਂ ਦੇ ਉੱਤੇ ਜਦੋਂ ਮਦਦ ਕਰਨ ਵਾਲੇ ਲੋਕ ਬਹੁਤ ਵੱਡੀ ਗਿਣਤੀ ਦੇ ਵਿੱਚ ਆਉਂਦੇ ਤਾਂ ਕਿਸ਼ਤੀਆਂ ਵੀ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ, ਉੱਥੇ ਬੋਟ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ। ਇੱਕ ਤਾਂ ਗੱਲ ਹੋ ਗਈ ਇਹ। ਦੂਜੀ ਗੱਲ ਇਹ ਜੀ ਕਿ ਗੁਲਾਬ ਸਿੱਧੂ ਨੂੰ ਵੀ ਚਾਹੀਦਾ ਸੀ ਕਿ ਭਾਈ ਤੁਸੀਂ ਦੋ ਬੋਟ ਲੈ ਜਾਓ ਤੇ ਦੋ ਬੋਟਾਂ ਜਿਹੜੇ ਸੇਵਾਦਾਰ ਆਏ ਨੇ, ਜਿਹੜੇ ਲੰਗਰ ਪ੍ਰਸ਼ਾਦਾ ਬਣਾ ਕੇ ਲਿਆਏ ਆ, ਉਹਨਾਂ ਨੂੰ ਜਾਣ ਦਾ ਮੌਕਾ ਮਿਲ ਜਾਂਦਾ। ਹੋ ਸਕਦਾ ਜਿਹੜੇ ਸਮਾਜ ਸੇਵਕਾਂ ਦੀਆਂ ਬੋਟ ਆ ਉਹਨਾਂ ਨੇ ਰੋਕਿਆ ਹੀ ਨਾ ਹੋਵੇ ਵੀ ਭਾਈ ਉਹ ਕਹਿੰਦੇ ਹੁਣ ਵੀ ਚਲੋ ਤੁਸੀਂ ਲੈ ਜਾਓ, ਇਹਦੇ ਚ ਗੁਲਾਬ ਦਾ ਕਸੂਰ ਨਾ ਹੋਵੇ, ਹੋ ਸਕਦਾ ਹੋਵੇ ਵੀ। ਪਰ ਇੱਥੇ ਪੰਜਾਬੀ ਪੰਜਾਬੀ ਦੇ ਬਾਰੇ ਮੇਰੀ ਬੇਨਤੀ ਆ ਕਿ ਮਾਈਕ ਦੇ ਮੂਹਰੇ ਖੜ ਕੇ ਇੱਕਦਮ ਆਪਦਾ ਮਨ ਹੌਲਾ ਕਰਨ ਦੇ ਲਈ ਵੀ ਕੁਝ ਵੀ ਕਹਿਤਾ, ਇਹ ਕੰਮ ਨਾ ਕਰਿਆ ਕਰੀਏ। ਕਿਉਂਕਿ ਜਦੋਂ ਹੁਣ ਉਹ ਵੀ ਆਪਣਾ ਹੀ ਆ, ਤੁਸੀਂ ਵੀ ਆਪਣੇ ਹੀ ਆ। ਉਹ ਕਹਿੰਦਾ ਜੀ ਮੈਂ ਵੀ ਮਦਦ ਕਰਨ ਚੱਲਿਆ, ਤੁਸੀਂ ਕਹਿੰਦੇ ਅਸੀਂ ਵੀ ਮਦਦ ਕਰਨ ਆਏ ਆ। ਗੁਲਾਬ ਸਿੱਧੂ ਨੇ 5 ਲੱਖ ਰੁਪਏ ਦਾ ਡੀਜ਼ਲ ਤੇ ਹੋਰ ਬੜੀ ਮਦਦ ਦੇਣ ਦੀ ਗੱਲ ਕਹੀ ਆ, ਤੁਸੀਂ ਵੀ ਬਹੁਤ ਸੋਹਣੀ ਮਦਦ ਕਰਨ ਆਏ ਆ, ਤੁਹਾਡਾ ਵੀ ਧੰਨਵਾਦ, ਉਹਦਾ ਵੀ ਧੰਨਵਾਦ। ਹਾਂ, ਉਹਨੂੰ ਚਾਰੇ ਨਹੀਂ ਸੀ ਕਿਸ਼ਤੀਆਂ ਲਿਜਾਣੀਆਂ ਚਾਹੀਦੀਆਂ, ਬੋਟ ਨਹੀਂ ਸੀ ਲਿਜਾਣੀਆਂ ਚਾਹੀਦੀਆਂ, ਪਰ ਜੇਕਰ ਉਹ ਲੈ ਗਿਆ ਤੇ ਉਸ ਤੋਂ ਬਾਅਦ ਥੋੜਾ ਜਿਹਾ ਆਪਾਂ ਨੂੰ ਵੀ ਠਰਮੇ 'ਚ ਰਹਿਣਾ ਚਾਹੀਦਾ ਵੀ ਭਾਈ ਅਸੀਂ ਇਉਂ ਕਰਦੇ ਵੀ ਘੰਟੇ ਬਾਅਦ ਚਲੇ ਜਾਵਾਂਗੇ। ਤੇ ਜਿਹੜੇ ਉੱਥੋਂ ਦੇ ਪ੍ਰਸ਼ਾਸਨਿਕ ਅਧਿਕਾਰੀ ਆ ਜਾਂ ਜਿਹੜੇ ਸਮਾਜ ਸੇਵੀ ਜਥੇਬੰਦੀ ਵਾਲੇ ਆ, ਉਹਨਾਂ ਨੂੰ ਇਹ ਗੱਲ ਕਹਿਣੀ ਚਾਹੀਦੀ ਵੀ ਭਾਈ ਅੱਜ ਸਾਡਾ ਇੰਨਾ ਸਮਾਂ ਬਰਬਾਦ ਹੋਇਆ, ਜੇ ਤੁਸੀਂ ਭਵਿੱਖ ਦੇ ਵਿੱਚ ਇਹ ਕੁਝ ਕੀਤਾ ਤਾਂ ਅਸੀਂ ਸਹਿਯੋਗ ਨਹੀਂ ਦੇਣਾ। ਪਰ ਜਦੋਂ ਵੀਰੋ ਅਸੀਂ ਮੀਡੀਆ ਦੇ ਮੂਹਰੇ ਆ ਕੇ ਦੂਜੇ ਦੀ ਮਿੱਟੀ ਪੱਟਦੇ ਆ ਨਾ, ਉਹਦੇ ਨਾਲ ਇਸ ਲਹਿਰ ਨੂੰ, ਇਸ ਮਦਦ ਦੀ ਬਿਰਤੀ ਨੂੰ ਬਹੁਤ ਵੱਡੀ ਸੱਟ ਵੱਜਦੀ ਆ। ਹੁਣ ਉਦਾਹਰਨ ਦੇ ਤੌਰ ਦੇ ਉੱਤੇ ਜੇ ਅੱਜ ਗੁਲਾਬ ਦੇ ਨਾਲ ਜਿਹੜਾ ਇਹ ਤਜਰਬਾ ਹੋਇਆ ਤੇ ਗੁਲਾਬ ਉੱਥੇ ਭਵਿੱਖ ਦੇ ਵਿੱਚ ਨਾ ਜਾਵੇ, ਉਦਾਹਰਨ ਦੇ ਤੌਰ ਤੇ ਮੈਂ ਕਹਿਣਾ ਗੱਲ, ਤੇ ਉਹਨੇ 5 ਲੱਖ ਹੋਰ ਲਾਉਣਾ, 10 ਲੱਖ ਹੋਰ ਲਾਉਣਾ, 2 ਲੱਖ ਹੋਰ ਲਾਉਣਾ, ਉਹਦੇ ਨਾਲ 2, 3, 4 ਪਰਿਵਾਰਾਂ ਦਾ ਜਿਹਦਾ ਭਲਾ ਹੋਣਾ ਉਹ ਤਾਂ ਰੁਕ ਗਿਆ ਨਾ। ਬੰਦਾ ਇਹ ਗੱਲ ਕਹੂਗਾ, ਯਾਰ ਮੈਂ ਉੱਥੇ ਗਿਆ ਵੀ ਤੇ ਮੇਰੀ ਕੰਟਰੋਵਰਸੀ ਵੀ ਪੈਦਾ ਹੋਈ, ਮੈਂ ਕੀ ਲੈਣਾ ਜਾ ਕੇ। ਫਿਰ ਹੋ ਸਕਦਾ ਉਹਨੂੰ ਦੇਖ ਕੇ ਬਾਕੀ ਕਲਾਕਾਰ ਵੀ ਨਾ ਜਾਣ ਵੀ ਯਾਰ ਜੇ ਕੱਲ੍ਹ ਨੂੰ ਸਾਡੇ ਨਾਲ ਇਹ ਕੁਝ ਵਾਪਰ ਗਿਆ, ਜੇ ਸਾਡੇ ਕੋਲੋਂ ਗਲਤੀ ਹੋ ਗਈ ਫੇਰ। ਤੇ ਪੰਜਾਬੀਆਂ ਦਾ ਵੱਡਾ ਹਿੱਸਾ ਤਾਂ ਬਾਈ ਜੀ ਸੋਚਦਾ ਹੀ ਨਹੀਂ ਹੁੰਦਾਗਾ ਵੀ ਕਿਸੇ ਨੇ ਉਹਨੂੰ ਗਾਲ ਕੱਢ ਦੇਣੀ ਆ, ਕਿਸੇ ਨੇ ਉਹਨੂੰ ਗਾਲ ਕੱਢ ਦੇਣੀ ਆ। ਉਵੇਂ ਹੀ ਜਿਹੜੇ ਵੀਰ ਆ, ਇਹਨਾਂ ਵੀਰਾਂ ਦੇ ਲਈ ਜੇਕਰ ਆਪਾਂ ਨਾ ਜਜ਼ਬਾਤ ਰੱਖੀਏ, ਜੇਕਰ ਇਹਨਾਂ ਵੀਰਾਂ ਲਈ ਜਿਹੜੇ ਕਿ ਰਸਦ ਬਣਾ ਕੇ ਲਿਆਏ ਆ, ਰਾਸ਼ਨ ਲੈ ਕੇ ਆਏ ਆ, ਜਿਹੜੇ ਕਿ ਪ੍ਰਸ਼ਾਦਾ ਪਾਣੀ ਲੈ ਕੇ ਆਏ ਆ, ਜੇਕਰ ਇਹਨਾਂ ਦਾ ਸਤਿਕਾਰ ਨਾ ਕਰੀਏ ਤਾਂ ਭਵਿੱਖ ਦੇ ਵਿੱਚ ਸ਼ਾਇਦ ਇਹ ਵੀ ਨਾ ਕੁਝ ਲੈ ਕੇ ਆਉਣ। ਸੋ ਇੱਥੇ ਮੈਨੇਜਮੈਂਟ ਦੀ ਗੱਲ ਆ, ਮੈਨੇਜਮੈਂਟ ਚੰਗੀ ਹੋਣੀ ਚਾਹੀਦੀ ਆ। ਮੈਨੂੰ ਲੱਗਦਾ ਜੀ ਕਿ ਗੁਲਾਬ ਦਾ ਵੀ ਐਡਾ ਕਸੂਰ ਨਹੀਂ ਤੇ ਇਹਨਾਂ ਵੀਰਾਂ ਦਾ ਵੀ ਇੰਨਾ ਕਸੂਰ ਨਹੀਂ। ਇੱਥੇ ਜਿਹੜੀ ਸਮਾਜ ਸੇਵੀ ਜਥੇਬੰਦੀ ਆ, ਉਹਨੂੰ ਚੰਗੇ ਤਰੀਕੇ ਨਾਲ ਸਭ ਕੁਝ ਮੈਨੇਜ ਕਰਨਾ ਚਾਹੀਦਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੱਧ ਤੋਂ ਵੱਧ ਬੋਟ ਆ ਜਿਹੜੀਆਂ ਉਹ ਇੱਥੇ ਮੁਹੱਈਆ ਕਰਾਉਣੀਆਂ ਚਾਹੀਦੀਆਂ ਸੀ। ਅਗਲੀ ਗੱਲ ਇਹ ਆ ਵੀ ਆਪਾਂ ਪੰਜਾਬੀ ਕਲਾਕਾਰਾਂ ਨੂੰ ਉਤਸ਼ਾਹ ਦੇ ਵਿੱਚ ਰੱਖਣਾ, ਆਪਾਂ ਬਾਲੀਵੁੱਡ ਦੇ ਕਲਾਕਾਰਾਂ ਨੂੰ ਪੂਰਾ ਉਤਸ਼ਾਹ ਦੇ ਵਿੱਚ ਰੱਖਣਾ ਵੀ ਉਹ ਸਾਡੇ ਨਾਲ ਹੋਰ ਖੜਨ, ਨਾ ਕਿ ਉਹ ਸਾਡੇ ਨਾਲੋਂ ਟੁੱਟ ਜਾਣ, ਤਿੜਕ ਜਾਣ। ਤੇ ਮੇਰੀ ਇੱਕ ਪੰਜਾਬੀਆਂ ਨੂੰ ਹੋਰ ਵੀ ਬੇਨਤੀ ਆ ਵੀ ਭਾਈ ਜਦੋਂ ਤੁਹਾਨੂੰ ਪਤਾ ਨਾ ਹੋਵੇ ਮੁਕੰਮਲ ਗੱਲ ਦਾ ਤੇ ਆਪਾਂ ਭੜਾਸ ਕੱਢ ਮਹਿਕਮੇ ਦੇ ਮੈਂਬਰ ਨਾ ਬਣਿਆ ਕਰੀਏ। ਨਾ ਤੁਸੀਂ ਗੁਲਾਬ ਨੂੰ ਗਾਲਾਂ ਕੱਢੋ, ਨਾ ਤੁਸੀਂ ਇਹਨਾਂ ਕਿਸਾਨ ਵੀਰਾਂ ਨੂੰ ਜਿਹੜੇ ਕਿ ਲੰਗਰ ਪ੍ਰਸ਼ਾਦਾ ਬਣਾ ਕੇ ਲਿਆਏ ਇਹਨਾਂ ਨੂੰ ਗਾਲਾਂ ਕੱਢੋ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ, ਜਿਹੜੇ ਬੰਦੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ ਉਹਨਾਂ ਦੇ ਕੋਲੇ ਤਾਂ ਕਿਸੇ ਨੂੰ ਗਾਲ ਕੱਢਣ ਦਾ, ਕਿਸੇ ਦੇ ਵਿੱਚ ਨੁਕਸ ਕੱਢਣ ਦਾ ਬਹੁਤੀ ਵਾਰ ਸਮਾਂ ਹੀ ਨਹੀਂ ਹੁੰਦਾ। ਹਾਂ, ਜਿਹੜੇ ਘਰ ਬੈਠੇ ਜਿਹਨਾਂ ਨੂੰ ਪਤਾ ਕੁਝ ਨਹੀਂਗਾ ਤੇ ਉਹ ਕਦੇ ਉਹਦੇ ਪਿੱਛੇ ਪੈ ਗਏ, ਕਦੇ ਉਹਦੇ ਪਿੱਛੇ ਪੈ ਗਏ, ਕਦੇ ਉਹਦੇ ਪਿੱਛੇ ਪੈ ਗਏ, ਕਦੇ ਉਹਦੇ ਪਿੱਛੇ ਪੈ ਗਏ। ਤੇ ਅੱਜ ਕੱਲ੍ਹ ਲੋਕ ਇਦਾਂ ਦਾ ਕੁਝ ਕਰਦੇ ਆ। ਕੋਈ ਅੱਜ ਕੱਲ੍ਹ ਨੁਕਸ ਸੋਸ਼ਲ ਮੀਡੀਆ ਤੇ ਕੱਢੀ ਜਾਂਦਾ ਜੀ ਕਿ ਹੱਥ ਦੇ ਉੱਤੇ ਰੋਟੀ ਰੱਖ ਕੇ ਕਿਉਂ ਖਾ ਰਿਹਾ, ਕੋਈ ਇਹ ਗੱਲ ਕਹਿ ਰਿਹਾ ਭੁੰਜੇ ਬਹਿ ਕੇ ਕਿਉਂ ਖਾਧੀ ਜਾ ਰਹੀ ਆ, ਕੋਈ ਇਹ ਗੱਲ ਕਹਿਣਾ ਜੀ ਕਿ ਜੀਨ ਪਾ ਕੇ ਕਿਉਂ ਆ ਗਏ ਆ, ਕੋਈ ਇਹ ਗੱਲ ਕਹਿਣਾ ਜੀ ਕਿ ਤੁਸੀਂ ਪਿਕਨਿਕ ਦੇ ਉੱਤੇ ਆਏ ਲੱਗਦੇ ਕਿਸ਼ਤੀ ਦੇ ਵਿੱਚ ਬੈਠ ਕੇ, ਕੋਈ ਇਹ ਗੱਲ ਕਹਿਣਾ ਵੀ ਇਹਨੂੰ ਸੇਵਾ ਕਹਿੰਦੇ ਆ, ਕੋਈ ਕਹਿਣਾ ਜੀ ਇਹਨੇ ਦਸਤਾਰ ਜਾਅਲੀ ਸਜਾਈ ਆ, ਕੋਈ ਇਹ ਗੱਲ ਕਹਿਣਾ ਵੀ ਇਹਨੇ ਦਸਤਾਰ ਦਿਲੀ ਤੌਰ ਤੇ ਨਹੀਂ ਸਜਾਈ, ਕੋਈ ਇਹ ਗੱਲ ਕਹਿਣਾ ਇਹਨੇ ਪੱਟੇ ਕਿਵੇਂ ਵਾਹੇ ਆ, ਕੋਈ ਕਹਿੰਦਾ ਇਹਨੇ ਕੁੜਤਾ ਨਹੀਂ ਪਾਇਆ, ਕੋਈ ਕਹਿੰਦਾ ਇਹਨੇ ਤੰਬਾ ਨਹੀਂ ਲਾਇਆ। ਕਿੰਨੀਆਂ ਬਕਵਾਸ ਗੱਲਾਂ ਅਸੀਂ ਕਰਦੇ ਤੇ ਕਿੰਨੇ ਵਿਹਲੜ ਲੋਕ ਅਸੀਂ। ਮੈਂ ਫੇਰ ਇਹ ਗੱਲ ਕਹਿਣਾ, ਜਿਹੜੇ ਲੋਕ ਉੱਥੇ ਪਾਣੀ ਦੇ ਵਿੱਚ ਫਿਰਦੇ ਆ, ਘਰੋਂ ਸੇਵਾ ਕਰਨ ਜਾਂਦੇ ਆ, ਜਿਨ੍ਹਾਂ ਦੇ ਅੰਦਰ ਜਜ਼ਬਾ ਉਹੀ ਜਾਣਗੇ ਨਾ, ਉਹਨਾਂ ਦੇ ਕੋਲੇ ਤਾਂ ਇੰਨੀ ਵਿਹਲ ਹੀ ਨਹੀਂ ਕਿ ਕੌਣ ਕੁੜਤਾ ਪਾ ਕੇ ਆਇਆ ਤੇ ਕੌਣ ਕੈਪਰੀ ਦੇ ਵਿੱਚ ਆ ਗਿਆ ਤੇ ਕੌਣ ਜੀਨ ਦੇ ਵਿੱਚ ਆ ਗਿਆ ਤੇ ਕੌਣ ਪਜਾਮੇ ਦੇ ਵਿੱਚ ਆ ਗਿਆ। ਜਿਹੜੇ ਮੂਰਖ ਤੇ ਵਿਹਲੜ ਲੋਕ ਆ, ਜਿਹੜੇ ਉਸ ਮੱਖੀ ਵਰਗੇ ਆ ਜਿਹੜੇ ਕਿ ਸਾਰੀ ਦਿਹਾੜੀ ਇੱਧਰ ਭਿਣਕਦੀ ਰਹਿੰਦੀ ਆ, ਉਹਨੂੰ ਲੱਭਦਾ ਕੁਝ ਨਹੀਂਗਾ। ਇਹ ਉਹਨਾਂ ਮੱਖੀ ਵਰਗੇ ਲੋਕਾਂ ਨੂੰ ਬੇਨਤੀ ਆ ਵੀ ਭਾਈ ਤੁਸੀਂ ਕੰਮ ਵੀ ਕਰਨ ਦਿਆ ਕਰੋ, ਤੁਸੀਂ ਆਪ ਕੰਮ ਕਰਨ ਜਾਓ, ਉੱਥੇ ਵੱਧ ਤੋਂ ਵੱਧ ਕੰਮ ਕਰੋ, ਲੋਕਾਂ ਦੇ ਕੰਮ ਆਓ, ਉੱਥੇ ਗਰਾਊਂਡ ਤੇ ਪਹੁੰਚੋ। ਸ਼ਾਇਦ ਤੁਹਾਡੇ ਕੋਲੋਂ ਵਿਹਲੀਆਂ ਗੱਲਾਂ ਵਾਸਤੇ ਸਮਾਂ ਖੁੱਸ ਜੇ, ਤੁਹਾਡੇ ਕੋਲੇ ਸਮਾਂ ਹੋਵੇ ਹੀ ਨਾ। ਇਸ ਵੇਲੇ ਐਪਰੀਸ਼ੀਏਟ ਕਰਨ ਦੀ ਲੋੜ ਆ। ਕੋਈ ਥਾਲੀ 'ਚ ਰੱਖ ਕੇ ਰੋਟੀ ਖਾਵੇ, ਕੋਈ ਚੌਂਕੜੀ ਮਾਰ ਕੇ ਖਾਵੇ, ਕੋਈ ਖੜ੍ਹ ਕੇ ਖਾਵੇ, ਕੋਈ ਮੇਜ਼ ਤੇ ਬੈਠ ਕੇ ਖਾਵੇ, ਕੋਈ ਨਾ ਖਾਵੇ, ਕੋਈ ਕਿਸ਼ਤੀ 'ਚ ਖਾਵੇ, ਕੋਈ ਸੜਕ ਦੇ ਫੁੱਟਪਾਥ ਤੇ ਬਹਿ ਜੇ, ਆਪਾਂ ਇਸ ਗੱਲ ਤੋਂ ਕੀ ਲੈਣਾ? ਆਪਾਂ ਵਿਹਲੇ ਆ। ਕੀ ਆਪਾਂ ਇਸ ਗੱਲ ਦਾ ਹੁਣ ਮੈਡਲ ਦੇਵਾਂਗੇ ਜਾਂ ਅਸੀਂ ਇਸ ਗੱਲ ਦੇ ਉੱਤੇ ਕੋਈ ਪ੍ਰਮਾਣ ਪੱਤਰ ਜਾਰੀ ਕਰਾਂਗੇ ਵੀ ਸਮਾਜ ਸੇਵੀ ਉਹਨੂੰ ਮੰਨਾਂਗੇ ਜਿਹੜਾ ਪਜਾਮਾ ਪਾ ਕੇ ਆਇਆ, ਸਮਾਜ ਸੇਵੀ ਉਹਨੂੰ ਮੰਨਾਂਗੇ ਜਿਹੜਾ ਕਿ ਇਸ ਵੇਲੇ ਤਲੀ ਦੇ ਉੱਤੇ ਰੋਟੀ ਰੱਖੂਗਾ ਪਰ ਉਹ ਫੋਟੋ ਨਹੀਂ ਪਾਊਗਾ? ਜਿਹੜਾ ਬੰਦਾ ਗਿਆ ਉਹਨੇ ਸੋਚਣਾ ਮੈਂ ਕੀ ਕਰਨਾ ਕੀ ਨਹੀਂ ਕਰਨਾ, ਉਹ ਆਪਣਾ ਸਮਾਂ ਦੇਣ ਗਿਆ। ਤੁਸੀਂ ਇਸ ਤਰੀਕੇ ਦੀ ਗੱਲ ਨਾ ਕਰਿਆ ਕਰੋ। ਜੇਕਰ ਕੁਝ ਨਹੀਂ ਕਰਨਾ ਤੇ ਫਿਰ ਆਹ ਵੀ ਕੁਝ ਨਾ ਕਰਿਆ ਕਰੋ। ਇਹਦੇ ਨਾਲ ਹੌਸਲੇ ਜਿਹੜੇ ਕੁਝ ਕੁ ਲੋਕਾਂ ਦੇ ਪਸਤ ਵੀ ਹੋ ਸਕਦੇ ਆ। ਹਾਂ ਚਲੋ, ਬਹੁਤ ਸਾਰੇ ਲੋਕ ਐਸੇ ਹੁੰਦੇ ਆ ਜਿਹੜੇ ਕਿ ਵਹਿੰਦੇ ਵਹਿਣ ਦੇ ਵਿੱਚ ਹੁੰਦੇ ਆ ਵੀ ਭਾਈ ਉਹਦੇ ਮਗਰ ਲੱਗ ਗਏ ਤਾਂ ਲਲਾ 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 ਉਧਰ ਕਰੀ ਜਾਣੀ ਆ, ਫਿਰ ਇੱਧਰ ਨੂੰ ਕਰੀ ਜਾਣੀ ਆ, ਉਹਨਾਂ ਨੂੰ ਹਕੀਕਤ ਦਾ ਕੁਝ ਪਤਾ ਨਹੀਂ ਹੁੰਦਾ। ਉੱਥੇ ਆਓ, ਉੱਥੇ ਕੰਮ ਕਰੋ, ਤੁਹਾਨੂੰ ਦੇਖ ਕੇ 10 ਬੰਦੇ ਹੋਰ ਕੰਮ ਕਰਨ। ਤੁਸੀਂ ਹੱਥਾਂ ਤੇ ਰੋਟੀਆਂ ਰੱਖੀ ਜਾਓ, ਕਿਸੇ ਨੂੰ ਕੀ ਇਤਰਾਜ਼ ਆ? ਸਾਨੂੰ ਤਾਂ ਕਦੇ ਕੋਈ ਹੋਇਆ ਨਹੀਂ। ਤੁਸੀਂ ਭੁੰਜੇ ਬਹਿ ਕੇ ਲੰਮੇ ਪੈ ਕੇ ਰੋਟੀ ਖਾ ਲਓ, ਸਾਨੂੰ ਤਾਂ ਕੋਈ ਇਤਰਾਜ਼ ਨਹੀਂ। ਪਰ ਹਾਂ, 10 ਪਰਿਵਾਰਾਂ ਲਈ ਰੋਟੀ ਲੈ ਕੇ ਜ਼ਰੂਰ ਜਾਓ। ਤੁਸੀਂ ਆਵਾਜ਼ ਜ਼ਰੂਰ ਬਣੋ, ਤੁਸੀਂ ਕੋਈ ਨਾ ਕੋਈ ਮਦਦ ਜ਼ਰੂਰ ਕਰੋ, ਤੁਸੀਂ ਪਾਓ ਫੋਟੋ, ਸਾਨੂੰ ਕੀ ਇਤਰਾਜ਼ ਆ? ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਪਾਉਣ ਦਾ ਰਿਵਾਜ ਵੀ ਆ। ਹਾਂ, ਕੋਈ ਮਾੜੀ ਗੱਲ ਕਰਨੀ ਨਹੀਂ ਚਾਹੀਦੀ, ਸਾਰਥਕ ਟਿੱਪਣੀ ਕਰਨੀ ਚਾਹੀਦੀ ਆ, ਉਸਾਰੂ ਸੁਝਾਅ ਦੇਣੇ ਚਾਹੀਦੇ ਆ। ਪਰ ਕਿਉਂਕਿ ਪੰਜਾਬੀ ਮਿੱਟੀ ਇੱਕ ਦੂਜੇ ਦੀ ਪੱਟ ਕੇ ਮਾਣ ਮਹਿਸੂਸ ਕਰਦੇ ਜੀ ਕਿ ਮੇਰੀ ਸੇਵਾ ਇਹੀ ਆ, ਇਸ ਕਰਕੇ ਇਸ ਸੇਵਾ ਦੀ ਕੋਈ ਲੋੜ ਨਹੀਂ, ਇਸ ਸੇਵਾ ਦੀ ਤਾਂ ਘਰ ਦੇ ਵਿੱਚ ਲੋੜ ਨਹੀਂ ਪੈਂਦੀ ਗੀ। ਬੇਨਤੀ ਆ ਕਿ ਜਿਹੜੇ ਵੀ ਲੋਕ ਕੰਮ ਕਰਦੇ ਆ, ਭਾਵੇਂ ਕੋਈ ਸੂਈ ਜੋਗਾ ਕੋਈ ਸਿਲਾਈ ਜੋਗਾ, ਉਹਨਾਂ ਨੂੰ ਆਪਾਂ ਐਪਰੀਸ਼ੀਏਟ ਕਰੀਏ, ਨਾ ਕਿ ਆਪਾਂ ਵਿਹਲੜ ਲਾਣੇ ਦੇ ਮੈਂਬਰ ਬਣੀਏ। ਵਿਹਲੜਾਂ ਨੂੰ ਬੇਨਤੀ ਆ ਕਿ ਭਾਈ ਉੱਥੇ ਪਹੁੰਚੋ, ਪੰਜਾਬ ਦੇ ਵਿੱਚ ਇਸ ਵੇਲੇ ਤੁਹਾਡੀ ਲੋੜ ਹੈ। ਤੁਸੀਂ ਵੜੋ ਪਾਣੀ ਦੇ ਵਿੱਚ, ਤੁਹਾਨੂੰ ਪਤਾ ਲੱਗੇ ਜੀ ਕਿ ਪਾਣੀ ਕਿਵੇਂ ਆ, ਕਿੱਥੋਂ ਤੱਕ ਪਾਣੀ ਆਉਂਦਾ। ਤੁਸੀਂ ਜਾਓ ਕਿਸ਼ਤੀ ਦੇ ਵਿੱਚ, ਜਾਓ ਬੋਟ ਦੇ ਵਿੱਚ, ਘਰੋਂ ਪ੍ਰਸ਼ਾਦਾ ਪਾਣੀ ਬਣਾ ਕੇ ਲਿਜਾਓ, ਕਰੋ ਪੈਸੇ ਇਕੱਠੇ, ਮਦਦ ਕਰੋ। ਹਾਲੇ ਤੁਸੀਂ ਦੇਖਿਓ, ਇਹ ਤੁਸੀਂ ਹਾਲੇ 20-25 ਦਿਨ ਮਹੀਨਾ ਪੈਣ ਦਿਓ, ਪੰਜਾਬੀਆਂ ਨੇ ਪੰਜਾਬੀਆਂ ਦੀ ਮਿੱਟੀ ਐਵੇਂ ਵੀ ਪੱਟਣੀ ਹੈ ਜੀ ਕਿ ਫਲਾਣੇ ਸਮਾਜ ਸੇਵੀ ਨੇ ਇੰਨੇ ਕਰੋੜ ਰੁਪਈਆ ਖਾ ਲਿਆ। ਪਤਾ ਪੁਤਾ ਕੁਛ ਹੋਵੇ ਨਾ ਹੋਵੇ, ਪਰ ਆਪਾਂ ਇਸ ਗੱਲ ਦੇ ਵੱਲ ਤੁਰ ਪੈਣਾ। ਫਲਾਣੇ ਨੇ ਜੀ ਇੰਨੇ ਪੈਸੇ ਇਕੱਠੇ ਕੀਤੇ, ਲਾਏ ਅੱਗੇ ਇੰਨੇ ਆ, ਇਹਨੇ ਜੀ ਕਾਰ ਨਵੀਂ ਲੈ ਲਈ, ਇਹਨੇ ਜੀ ਫਲਾਣੀ ਚੀਜ਼ ਨਵੀਂ ਲੈ ਲਈ ਆ, ਹਾਲੇ ਆਪਾਂ ਆਹ ਕੰਮ ਵੀ ਕਰਨਾ। ਇੱਦਾਂ ਦਾ ਕੰਮ ਨਾ ਕਰਿਆ ਕਰੋ। ਆਪਾਂ ਕਿਸਾਨ ਅੰਦੋਲਨ ਦਾ ਨੁਕਸਾਨ ਇਵੇਂ ਕੀਤਾ। ਅੱਜ ਜਥੇਬੰਦੀਆਂ, ਅੱਜ ਲਹਿਰ ਫੇਰ ਵਾਂਗੂ ਪਹਿਲਾਂ ਵਾਂਗੂ ਨਹੀਂ ਬਣ ਰਹੀ। ਇਹਦੇ ਪਿੱਛੇ ਆਪਣੇ ਨੁਕਸ ਵੀ ਜ਼ਿੰਮੇਵਾਰ ਆ, ਉਹਨਾਂ ਦੀਆਂ ਗਲਤੀਆਂ ਜ਼ਿੰਮੇਵਾਰ ਆ, ਆਪਣੇ ਵੱਲੋਂ ਕੱਢੇ ਗਏ ਨੁਕਸ ਜ਼ਿੰਮੇਵਾਰ ਆ। ਤੇ ਮੇਰੀ ਪੱਤਰਕਾਰ ਵੀਰਾਂ ਨੂੰ ਬੇਨਤੀ ਆ ਕਿ ਜਦੋਂ ਕੋਈ ਇੱਕ ਦੂਜੇ ਦੇ ਖਿਲਾਫ ਬੋਲਦਾ ਹੋਵੇ ਨਾ, ਉਦੋਂ ਮਾਈਕ ਪਿੱਛੇ ਨੂੰ ਰੱਖਿਆ ਕਰੋ, ਨਾ ਕਿ ਮੂੰਹ 'ਚ ਤੁੰਨਿਆ ਕਰੋ। ਆਪਾਂ ਇਹ ਗੱਲ ਕਹਿੰਦੇ ਵੀ ਖਿੱਚ ਕੇ ਰੱਖੋ ਕੰਮ, ਮੇਰਾ ਸੌਦਾ ਵਿਕੂਗਾ। ਆਪਾਂ ਇੱਦਾਂ ਕਿਸੇ ਦੇ ਖਿਲਾਫ ਕੌੜੀ ਗੱਲ ਨਾ ਕਢਵਾਈਏ। ਬੰਦਾ ਤਾਂ ਫਲੋ ਦੇ ਵਿੱਚ, ਜਨੂਨ ਦੇ ਵਿੱਚ ਬੋਲੀ ਜਾਂਦਾ, ਉਹਦੇ ਦੂਰ ਰਸੀ ਨਤੀਜੇ ਕੀ ਨਿਕਲਣਗੇ, ਇਹਦੇ ਬਾਰੇ ਵੀ ਸੋਚਿਆ ਕਰੋ। ਇਹ ਸਾਰੀਆਂ ਗੱਲਾਂ ਅੱਜ ਹੜ੍ਹ ਪੀੜਤਾਂ ਦੀ ਮਦਦ ਦੇ ਨਾਲ ਸੰਬੰਧਿਤ ਆ, ਇਹਨਾਂ ਗੱਲਾਂ ਦੇ ਉੱਤੇ ਅਮਲ ਕਰਿਓ।